ਲਿਓ ਜੀ, ਅੱਜ ਆਏ ਹਾਂ ਬਾਲ ਕਿਸ਼ਨ ਭਰਾ ਦੇ ਖੇਤ 'ਚ ਤੇ ਨਵੀਂ ਬਾਜਰਾ ਤਿਆਰ ਕਰ ਰੱਖਿਆ ਭਰਾ ਨੇ ਤੇ ਇੱਥੇ ਜਾਨਵਰ ਵੀ ਬਹੁਤ ਆਉਂਦੇ ਨੇ। ਹੁਣ ਸਾਨੂੰ ਦੇਖ ਕੇ ਉੱਡ ਗਏ ਉਹ, ਔਰ ਉਹਨਾਂ ਦੇ ਵਾਸਤੇ ਇਹਨਾਂ ਨੇ ਕਰ ਰੱਖਿਆ ਵਾ। ਆਪਾਂ ਗੱਲ ਕਰਦੇ ਹਾਂ ਅੱਜ ਬਾਲ ਕਿਸ਼ਨ ਨਾਲ। ਹਾਂਜੀ ਵੀਰ ਜੀ, ਇਹ ਬਾਜਰਾ ਕਿ ਬਾਜਰੀ ਹੈ ਜੀ ਇਹ?
ਪਹਿਲਾਂ ਤਾਂ ਸਭ ਨੂੰ, ਸਾਰੇ ਕਿਸਾਨ ਵੀਰਾਂ ਨੂੰ ਬਾਲਕ੍ਰਿਸ਼ਨ ਭੂਲਣ ਦਾ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇਹ ਆਪਾਂ ਬਾਜਰਾ ਬੀਜਿਆ। ਹੁਣ ਤਕਰੀਬਨ ਪੰਜਾਬ ਦਾ ਜਿੰਨਾ ਵੀ ਰਕਬਾ ਹੋ ਗਿਆ, ਸਾਰਾ ਮਤਲਬ ਝੋਨਾ ਤੇ ਬਾਸਮਤੀ ਦਾ ਹੋ ਗਿਆ। ਜਿਹੜੇ ਆਪਣੇ ਪੰਛੀਆਂ ਨੇ, ਗੁੱਗੀ ਹੈਗਾ, ਅੱਛਾ ਕੀ ਨਾਮ ਹੈ, ਤੋਤੇ ਹੈਗੇ, ਛੋਟੀ ਛੋਟੀ ਚਿੜੀਆਂ ਹੈਗੇ, ਉਹਨਾਂ ਨੂੰ ਖਾਣ ਵਾਸਤੇ ਹੁਣ ਤਕਰੀਬਨ ਕੁਛ ਵੀ ਨਹੀਂ ਰਿਹਾ। ਹੁਣ ਅਸੀਂ ਇਹ ਸੋਚਿਆ ਵੀ ਚਲੋ ਜੋ ਕੁਦਰਤ ਦੀ ਰਜ਼ਾ ਵੀ ਤੋਂ ਰਹਿਣਾ ਹੈ, ਤਾਂ ਸਭ ਨੂੰ ਇਸ ਧਰਤੀ 'ਤੇ ਜਿਉਣ ਦਾ ਹੱਕ ਹੈ ਤੇ ਸਭ ਦੇ ਲਈ ਮਤਲਬ ਭੋਜਨ ਤੇ ਪਾਣੀ ਦਾ ਪ੍ਰਬੰਧ ਕਰਨਾ, ਚਲੋ ਆਪਣਾ ਵੀ ਕੁਛ ਧਰਮ ਬਣਦਾ, ਕੁਛ ਹੱਕ ਬਣਦਾ। ਇਸ ਲਈ ਅਸੀਂ ਤਕਰੀਬਨ ਇਹ 2 ਕੁ ਕਨਾਲਾਂ ਬਾਜਰੇ ਦੀ ਲਾਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਬਹੁਤ ਸਾਰੇ ਪੰਛੀ ਆਉਂਦੇ ਨੇ। ਆਹ ਦੇਖੋ, ਬਾਜਰਾ ਖਾਇਆ ਹੋਇਆ। ਇਹ ਨਾ ਅਸੀਂ ਕਿਸੇ ਨੂੰ ਉਡਾਉਂਦੇ, ਨਾ ਕਿਸੇ ਨੂੰ ਹਟਾਉਂਦੇ, ਵੀ ਚਲੋ ਉਹ ਵੀ ਮਤਲਬ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ ਇਹਨੂੰ ਖਾ ਕੇ। ਇਹ ਇਹਨਾਂ ਦੀ ਮਨਪਸੰਦ ਭੋਜਨ ਹੈ, ਇਹ ਬੜੇ ਸ਼ੌਂਕ ਨਾਲ ਇਹਨੂੰ ਖਾਂਦੇ ਨੇ। ਮਤਲਬ ਕਿ ਅਸੀਂ ਦਿਨ ਦੇ ਵਿੱਚੋਂ ਦੇਖਦੇ ਹਾਂ ਵੀ ਤੋਤੇ ਵੀ ਬਹੁਤ ਆਉਂਦੇ ਨੇ, ਗੁੱਗੀਆਂ ਵੀ ਆਉਂਦੀਆਂ ਨੇ, ਹੋਰ ਛੋਟੀ ਛੋਟੀ ਚਿੜੀਆਂ ਵੀ ਆਉਂਦੀਆਂ ਨੇ, ਇਹਨਾਂ ਦੇ ਬੈਠ ਕੇ ਬੜੇ ਆਰਾਮ ਨਾਲ ਖਾਂਦੀਆਂ ਨੇ। ਤੇ ਹੁਣ ਵੀ ਬਹੁਤ ਸਾਰੀ ਚਿੜੀਆਂ, ਬਹੁਤ ਸਾਰੇ ਤੋਤੇ ਇੱਥੇ ਬੈਠੇ ਸੀ, ਲੇਕਿਨ ਉਹ ਸਾਡੇ ਨੇੜੇ ਆਉਣ ਕਰਕੇ ਉਹ ਸਾਰੇ ਦੇ ਸਾਰੇ ਉੱਡ ਗਏ।
ਹੁਣ ਵੀ ਬੈਠੇ ਨੇ ਇੱਕ ਦੋ ਤਾਂ।
ਹੁਣ ਵੀ ਬਹੁਤ ਸਾਰੇ ਅੰਦਰ ਬੈਠੇ ਨੇ। ਅੱਛਾ, ਜਦੋਂ ਆਪਾਂ ਉਹਨਾਂ ਦੇ ਨੇੜੇ ਜਾਵਾਂਗੇ ਤਾਂ ਉਹਨਾਂ ਨੂੰ ਵਿਚਾਰੇ ਉਹ ਡਰਦੇ ਮਾਰੇ ਉੱਡ ਜਾਂਦੇ ਨੇ। ਫਿਰ ਚਲੋ ਵੀ ਆਪਾਂ ਇੱਦਾਂ ਹੀ ਬਣਾ ਲਈਏ। ਇਹ ਆਪਾਂ 2 ਕੁ ਕਨਾਲਾਂ ਇਹਨਾਂ ਦੇ ਵਾਸਤੇ ਲਾਈ ਹੈ। ਤੇ ਹੋਰ ਵੀ ਕਿਸਾਨ ਵੀਰਾਂ ਨੂੰ ਮੈਂ ਥੋੜ੍ਹੀ ਥੋੜ੍ਹੀ ਬੇਨਤੀ ਕਰਾਂਗਾ ਵੀ ਕਣਕ ਝੋਨੇ ਦਾ ਰਕਬਾ ਸਾਰਿਆਂ ਨੇ ਬਹੁਤ ਵਧਾ ਲਿਆ। ਜੇ ਆਪਾਂ ਆਪਣੇ ਖੇਤਾਂ ਦੇ ਵਿੱਚੋਂ ਮਰਲਾ, 2 ਮਰਲਾ, ਕਨਾਲ, ਅੱਧੀ ਕਨਾਲ ਇਹਨਾਂ ਛੋਟੇ ਛੋਟੇ ਜਾਨਵਰਾਂ ਵਾਸਤੇ ਇਸ ਤਰ੍ਹਾਂ ਕਿਸੇ ਖੂੰਜੇ 'ਤੇ ਮਤਲਬ ਬੀਜ ਕੇ ਰੱਖੀਏ, ਤਾਂ ਇਹਨਾਂ ਦਾ ਵੀ ਢਿੱਡ ਭਰ ਜੂਗਾ ਤੇ ਇਹ ਜਿਹੜੀ ਪ੍ਰਜਾਤੀਆਂ ਨੇ ਅਲੋਪ ਹੋਣ ਦੀ ਕਗਾਰ 'ਤੇ ਨੇ, ਤੇ ਇਹ ਵੀ ਆਪਣੀ ਧਰਤੀ 'ਤੇ ਆਪਣੇ ਬੱਚਿਆਂ ਨੂੰ ਦੇਖਣ ਵਾਸਤੇ ਮਿਲ ਸਕਦੀਆਂ ਨੇ। ਅੱਛਾ, ਇੰਨਾ ਸਾਰਾ ਕਹਿੰਦਾ ਹੋਇਆ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਾਲਕ੍ਰਿਸ਼ਨ ਭੂਲਣ।